ਇਹ ਗੱਲ ਮੈਂ ਕਈ ਵਾਰ ਪਹਿਲਾਂ ਵੀ ਕੀਤੀ ਆ, ਥੋੜ੍ਹਾ ਜਿਹਾ ਆਪਾਂ ਇੱਥੇ ਵਾਧਾ ਕਰਦੇ ਹਾਂ। ਇਹ ਜਿਹੜਾ ਗਿਆਨ ਦੀ ਹੋੜ ਲੱਗੀ ਆ ਨਾ, ਦੌੜ ਲੱਗੀ ਆ ਬਹੁਤ ਸਾਰਾ ਗਿਆਨ ਇਕੱਠਾ ਕਰਨ ਦੀ, ਆਪਣਾ ਇੱਕ ਆਮ ਸਧਾਰਨ ਜੀਵਨ ਜੀਣ ਵਾਸਤੇ ਬਹੁਤ ਸਾਰੇ ਗਿਆਨ ਦੀ ਜ਼ਰੂਰਤ ਨਹੀਂ ਆ। ਜਿਹੜਾ ਮਨੁੱਖ ਨੂੰ ਨਹੀਂ, ਹਰ ਇੱਕ ਜੀਵ ਜੰਤੂ ਜੋ ਵੀ ਕੁਦਰਤ ਵੱਲੋਂ ਇਸ ਧਰਤੀ ਤੇ ਨਜ਼ਰ ਆ ਰਿਹਾ ਤੁਹਾਨੂੰ, ਉਹਦੇ ਕੋਲ ਜਿਹੜਾ ਮੁੱਢਲਾ ਗਿਆਨ ਆ, ਉਹ ਕੁਦਰਤੀ ਆਟੋਮੈਟਿਕਲੀ ਉਹਦੇ ਕੋਲ ਆ। ਉਹ ਜਦੋਂ ਮਤਲਬ ਪੈਦਾ ਹੁੰਦਾ, ਉਹਦੇ ਕੋਲ ਆਟੋਮੈਟਿਕਲੀ ਉਹ ਉਮਰ ਦੇ ਹਿਸਾਬ ਨਾਲ ਆਉਂਦਾ ਜਾਂਦਾ। ਹੁਣ ਇਸ ਯੁੱਗ ਨੂੰ ਅਗਰ ਗਿਆਨ ਦਾ ਯੁੱਗ ਕਹੀਏ ਤਾਂ ਕੋਈ ਕਮੀ ਨਹੀਂ ਆ, ਕਿਉਂਕਿ ਵੇਖੋ, ਇਹ ਵਿਗਿਆਨ ਦਾ ਯੁੱਗ ਆ। ਹਾਂ, ਵਿਗਿਆਨ ਜਿਹੜਾ ਵਾ ਉਹ ਗਿਆਨ ਚੋਂ ਨਿਕਲਿਆ। ਗਿਆਨ ਸੀ ਤਾਂ ਗਿਆਨ ਚੋਂ ਹੀ ਵਿਗਿਆਨ ਦਾ ਜਨਮ ਹੋਇਆ। ਪਹਿਲਾਂ ਗਿਆਨ ਆ, ਫਿਰ ਵਿਗਿਆਨ ਆ। ਵਿਗਿਆਨ ਦਾ ਯੁੱਗ ਆ ਤੇ ਹਰ ਹੱਥ ਦੇ ਵਿੱਚ ਇੱਕ ਗਿਆਨ ਰੂਪੀ ਜਿਹੜਾ ਵਾ ਉਹ ਮੋਬਾਈਲ ਸਾਰਿਆਂ ਕੋਲ ਆ। ਇਹਦੇ ਵਿੱਚ ਤੁਸੀਂ ਜਿੱਦਾਂ ਦਾ ਵੀ ਚਾਹੋ ਗਿਆਨ ਜਿਹੜਾ ਵਾ ਉਹ ਕੱਢ ਸਕਦੇ ਜੋ, ਜਿਸ ਤਰ੍ਹਾਂ ਦਾ ਵੀ ਚਾਹੋ। ਵਿਚਾਰ ਕਰਕੇ ਵੇਖਿਓ ਕਿ ਇੰਨਾ ਗਿਆਨ ਹੋਣ ਦੇ ਬਾਵਜੂਦ ਸਾਡੀ ਜ਼ਿੰਦਗੀ ਸੌਖੀ ਹੋ ਗਈ? ਕਿਸ ਚੀਜ਼ ਦੀ ਕਿਸੇ ਤੁਹਾਨੂੰ ਜ਼ਰੂਰਤ ਆ, ਤੁਸੀਂ ਸਰਚ ਮਾਰੋ, ਇੱਕ ਸੈਕਿੰਡ ਦੇ ਵਿੱਚ ਤੁਹਾਡੇ ਸਾਹਮਣੇ ਉਹ ਆ ਜਾਂਦਾ। ਕਿੰਨੇ ਚੈਨਲ ਹੈ ਜਿਨ੍ਹਾਂ ਦੇ ਉੱਤੇ ਦੱਸਿਆ ਜਾਂਦਾ ਵਾ ਸਿਹਤ ਨੂੰ ਤੰਦਰੁਸਤ ਰੱਖਣ ਦੇ, ਇਹ ਇਹ ਖਾਓ, ਆਹ ਨਾ ਖਾਓ, ਉਹ ਜੇ ਕਰੋ, ਹੈ ਨਾ। ਕਿੰਨੇ ਕੁ ਲੋਕੀ ਸੌਖੇ ਹੋ ਗਏ, ਕਿੰਨੇ ਕੁ ਲੋਕਾਂ ਨੂੰ ਜਿਹੜਾ ਉਹਨਾਂ ਦੇ ਸਰੀਰ ਦੇ ਦੁੱਖ ਚਲੇ ਗਏ ਆ। ਅਸਲ ਦੇ ਵਿੱਚ ਜਿੱਦਾਂ ਅਸੀਂ ਸਾਰਾ ਦਿਨ ਰੀਲਾਂ ਨਹੀਂ ਵੇਖਦੇ, ਸਕਰੋਲ ਕਰੀ ਜਾਂਦੇ, ਇੱਕ ਮਿੰਟ ਬਾਅਦ, ਅੱਧੇ ਮਿੰਟ ਬਾਅਦ ਵੇਖੀ ਜਾਂਦੇ ਹਾਂ, ਕਈਆਂ ਨੂੰ ਤਾਂ ਵੇਖਦੇ ਨਹੀਂ ਅਸੀਂ, ਘੁਮਾਈ ਜਾਂਦੇ। ਇੱਦਾਂ ਸਾਡਾ ਗਿਆਨ ਆਇਆ ਗਿਆ, ਆਇਆ ਗਿਆ, ਆਇਆ ਗਿਆ, ਰੁਕਿਆ ਨਹੀਂ, ਰੋਕਿਆ ਨਹੀਂ, ਅਪਲਾਈ ਨਹੀਂ ਕੀਤਾ ਆਪਣੇ ਆਪ ਤੇ। ਜ਼ਰੂਰਤ ਤਾਂ ਇਹ ਸੀ ਗਿਆਨ ਦੀ। ਜੇ ਅਸੀਂ ਬਾਹਰੀ ਧਨ ਕਮਾਉਂਦੇ ਹਾਂ ਤੇ ਉਹ ਆਪਣੇ ਤੇ ਖਰਚਦੇ ਹਾਂ, ਤਾਂ ਫਿਰ ਗਿਆਨ ਕਾਹਤੋਂ ਅਸੀਂ ਨਹੀਂ ਆਪਣੇ ਆਪ ਤੇ ਲਾਉਂਦੇ, ਉਹਨੂੰ ਕਿਉਂ ਨਹੀਂ ਆਪਣੇ ਆਪ ਤੇ ਖਰਚ ਕਰਦੇ? ਸੋ ਇਹ ਜਿਹੜਾ ਗਿਆਨ ਆ ਨਾ, ਇਹ ਸਿਰਫ ਦੂਜੇ ਨੂੰ ਠਿੱਠ ਕਰਨ ਵਾਸਤੇ, ਜਿਹਨੂੰ ਪੰਜਾਬੀ 'ਚ ਕਹਿੰਦੇ ਆ ਛੋਟਾ ਵਿਖਾਉਣ ਵਾਸਤੇ ਹੀ ਅਸੀਂ ਇਕੱਠਾ ਕਰਦੇ ਹਾਂ, ਅਦਰਵਾਈਜ਼ ਇਹਦੀ ਲੋੜ ਨਹੀਂ ਆ। ਗਿਆਨ ਦੀ ਦੌੜ ਨੇ ਬਹੁਤ ਸਾਰੇ ਲੋਕਾਂ ਨੂੰ ਟੈਨਸ਼ਨ ਨਾਲ ਭਰ ਦਿੱਤਾ, ਭਰੇ ਪਏ ਨੇ ਟੈਨਸ਼ਨ ਦੇ ਨਾਲ, ਖੁਦਕੁਸ਼ੀਆਂ ਤੱਕ ਆਏ ਹੋਏ ਨੇ, ਕੰਧਾਂ ਨਾਲ ਸਿਰ ਮਾਰਦੇ ਫਿਰਦੇ ਨੇ ਗਿਆਨਵਾਨ ਲੋਕ। ਬਹੁਤਾ ਗਿਆਨ ਵੀ ਨਹੀਂ ਚੰਗਾ ਹੁੰਦਾ। ਠਹਿਰਾਓ 'ਚ ਆਈਏ, ਆਪਣੇ ਆਪ ਤੇ ਲਾਗੂ ਕਰੀਏ ਜਿਹੜਾ ਹੈਗਾ, ਆਪਣਾ ਜੀਵਨ ਸੌਖਾ ਕਰੀਏ। ਧੰਨਵਾਦ।